ਇੱਕ ਬਲੱਡ ਐਸੀ ਚੀਜ਼ ਹੈ ਜਿਹੜਾ ਕਿਸੇ ਵੀ ਫੈਕਟਰੀ 'ਚ ਬਣਾਇਆ ਨਹੀਂ ਜਾ ਸਕਦਾ।
Lions ਕਲੱਬ ਮੋਗਾ ਵਿਸ਼ਾਲ ਦਾ ਉੱਦਮ ਸੀਗਾ, ਤੁਹਾਡਾ ਸਾਰਿਆਂ ਦਾ, ਸਾਡੀ ਟੀਮ ਦਾ, ਜਿਨ੍ਹਾਂ ਨੇ ਮਿਲ ਕੇ ਸਾਨੂੰ ਇੱਕ ਦੂਜੇ ਨੂੰ ਪ੍ਰੇਰਨਾ ਸਰੋਤ ਦੇ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ। ਬਹੁਤ ਆਪਾਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਕਰਨਾ ਹੁੰਦਾ ਨਾ, ਸਾਡੀਆਂ ਕਿਤਾਬਾਂ 'ਚ ਮੈਡੀਕਲ ਦੀਆਂ ਵਿੱਚ ਇਹ ਲਿਖਿਆ, "You have to be a practical demo." ਤੁਸੀਂ ਆਪਣੇ ਆਪ ਨੂੰ ਡੈਮੋ ਬਣਾ ਕੇ ਪੇਸ਼ ਕਰੋਗੇ ਤਾਂ ਲੋਕੀ ਤੁਹਾਡੇ ਨਾਲ ਜੁੜਦੇ ਜਾਣਗੇ। ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਮੈਨੂੰ ਲੱਗਿਆ ਕਿ ਇਕੱਲਾ ਲੈਕਚਰ ਦੇਣਾ ਇੱਕ ਅਲੱਗ ਚੀਜ਼ ਹੈ, ਜਦੋਂ ਆਪਾਂ ਖੁਦ ਆਪਣਾ ਬਲੱਡ ਡੋਨੇਟ ਕਰਕੇ ਇੱਕ
ਸ਼ਹੀਦੀ ਤੇ ਸ਼ਹਾਦਤ ਦੇ ਕੇ ਤਿਲਕ ਜੰਜੂ ਦੀ ਰੱਖਿਆ ਕੀਤੀ। ਜੇ ਮੈਂ ਗੱਲ ਕਰਾਂ ਮਨੁੱਖੀ ਅਧਿਕਾਰਾਂ ਦੀ, ਤੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਜੇ ਰੱਖਿਅਕ ਬਣੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਣੇ ਨੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਹੋਏ ਜੋਤ ਜਗਾ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਰਦਾਸ ਬੇਨਤੀਆਂ ਜੋਦਰੀਆਂ ਕਰਕੇ ਖੂਨਦਾਨ ਕੈਂਪ ਦੀ ਸ਼ੁਰੂਆਤ ਕੀਤੀ ਗਈ। ਹੇ ਨਿਰੰਕਾਰ ਅਕਾਲ ਪੁਰਖ ਸਤਿਗੁਰ ਸੱਚੇ ਪਾਤਸ਼ਾਹ, ਆਪ ਹਿੰਦ ਦੀ ਚਾਦਰ ਬਣੇ ਹੋ, ਸਾਡੇ ਤੇ ਨਜ਼ਰ ਮਿਹਰ ਸਾਰਿਆਂ ਤੇ ਬਣਾਈ ਰੱਖਣਾ, ਪਿਆਰ, ਸਦਭਾਵਨਾ ਤੇ ਆਪਣੇ ਕਦਮਾਂ ਤੇ ਚੱਲਣ ਦਾ ਬਲ ਬਖਸ਼ਣਾ। ਅਰਦਾਸ ਬੇਨਤੀਆਂ ਤੋਂ ਬਾਅਦ ਸ਼ੁਰੂਆਤ ਕੀਤੀ ਗਈ। ਸ਼ਹੀਦੀ ਤੇ ਸ਼ਹਾਦਤ ਦੇ ਕੇ ਤਿਲਕ ਜੰਜੂ ਦੀ ਰੱਖਿਆ ਕੀਤੀ। ਜੇ ਮੈਂ ਗੱਲ ਕਰਾਂ ਮਨੁੱਖੀ ਅਧਿਕਾਰਾਂ ਦੀ, ਤੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਜੇ ਰੱਖਿਅਕ ਬਣੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਣੇ ਨੇ। ਸਾਡੇ ਬਲਜੀਤ ਸਿੰਘ ਜੀ ਚਾਨੀ ਮੇਅਰ ਸਾਹਿਬ, ਸਾਡੇ ਡਿਸਟ੍ਰਿਕਟ ਗਵਰਨਰ ਅਜੇ ਗੋਇਲ ਜੀ ਤੇ ਰਵਿੰਦਰ ਸੀਏ ਜੀ ਤੇ ਮੇਰੇ ਸਾਰੇ ਲਾਇਨ ਮੈਂਬਰ, ਚਾਰਟਰਡ ਪ੍ਰੈਜ਼ੀਡੈਂਟ ਸਾਡੇ ਬਾਂਸਲ ਸਾਹਿਬ ਤੇ ਡਾਕਟਰ ਸਾਹਿਬ ਦੀ ਪ੍ਰੇਰਨਾ ਕਰਕੇ ਬਹੁਤ ਸਾਰੀਆਂ ਵੀਡੀਓ ਪਈਆਂ ਤੇ ਡਾਕਟਰ ਸਾਹਿਬ ਨੇ ਬਲੱਡ ਦੇਣ ਦੇ ਕਿਹੜੇ-ਕਿਹੜੇ ਫਾਇਦੇ ਹੈ, ਉਹ ਵੀ ਦੱਸੇ ਸੀ। ਅੱਜ ਡਾਕਟਰ ਸਾਹਿਬ ਸਾਡੇ ਨਾਲ ਬਲੱਡ ਡੋਨੇਸ਼ਨ ਖੁਦ ਕੈਂਪ ਦੇ ਵਿੱਚ ਹਾਜ਼ਰ ਹੋਏ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ, thanks. ਤੇ ਡਾਕਟਰ ਸਾਹਿਬ, ਤੁਸੀਂ ਬੜੀਆਂ ਸਾਰੀਆਂ ਅਵੇਅਰਨੈਸ ਗੱਲਾਂ ਕੀਤੀਆਂ, ਹੁਣ ਵੀ ਤੁਸੀਂ ਬਲੱਡ ਦੇ ਰਹੇ ਹੋ ਤੇ ਦੋ ਚਾਰ ਆਪਣੇ ਸ਼ਬਦਾਂ ਨਾਲ ਕੀ ਕਹਿਣਾ ਚਾਹੋਗੇ?
ਗੁਰਪ੍ਰੀਤ ਭਾਜੀ, ਸਭ ਤੋਂ ਪਹਿਲਾਂ ਤਾਂ Lions ਕਲੱਬ ਮੋਗਾ ਵਿਸ਼ਾਲ 321F ਨੇ ਜਿਹੜਾ ਇਹ ਉਪਰਾਲਾ ਕੀਤਾ ਨਾ, ਇਹ ਆਪਣੀ ਜਿਹੜੀ Smile Welfare Association of Women ਹੈ, ਪਲੱਸ ਮੋਗਾ ਪੁਲਿਸ ਦੇ ਸਹਿਯੋਗ ਦੇ ਨਾਲ। ਤੇ ਉਹਦੇ 'ਚ ਕੀ ਹੁੰਦਾ ਹੈ, ਆਪਾਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਕਰਨਾ ਹੁੰਦਾ ਨਾ, ਸਾਡੀਆਂ ਕਿਤਾਬਾਂ 'ਚ ਮੈਡੀਕਲ ਦੀਆਂ ਵਿੱਚ ਇਹ ਲਿਖਿਆ, "You have to be a practical demo." ਤੁਸੀਂ ਆਪਣੇ ਆਪ ਨੂੰ ਡੈਮੋ ਬਣਾ ਕੇ ਪੇਸ਼ ਕਰੋਗੇ ਤਾਂ ਲੋਕੀ ਤੁਹਾਡੇ ਨਾਲ ਜੁੜਦੇ ਜਾਣਗੇ। ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਮੈਨੂੰ ਲੱਗਿਆ ਕਿ ਇਕੱਲਾ ਲੈਕਚਰ ਦੇਣਾ ਇੱਕ ਅਲੱਗ ਚੀਜ਼ ਹੈ, ਜਦੋਂ ਆਪਾਂ ਖੁਦ ਆਪਣਾ ਬਲੱਡ ਡੋਨੇਟ ਕਰਕੇ ਇੱਕ ਐਗਜ਼ਾਮਪਲ ਸੈੱਟ ਕਰਾਂਗੇ, ਸ਼ਾਇਦ ਆਪਣਾ ਉਹ ਟਾਰਗੇਟ ਜਿਹੜਾ ਆਪਾਂ ਸੋਚਿਆ ਵੀ ਨਹੀਂ, ਆਪਾਂ ਉਸ ਤੋਂ ਬਹੁਤ ਉੱਤੇ ਅਚੀਵ ਕਰ ਲਵਾਂਗੇ।
ਬਲੱਡ ਡੋਨੇਸ਼ਨ ਕੱਲਾ ਇੱਕ ਉਹ ਕਾਰਜ ਨਹੀਂ ਹੈ ਕਿ ਆਪਾਂ ਇੱਕ ਜ਼ਿੰਦਗੀ ਬਚਾ ਲਈ। ਬਲੱਡ ਡੋਨੇਸ਼ਨ ਦਾ ਪਰਪਸ ਹੈ ਕਿ ਤੁਸੀਂ platelets, plasma, RBCs, fresh frozen plasma, RDPs, SDPs, ਮਤਲਬ ਕਿ ਇੱਕ ਯੂਨਿਟ 6 ਤੋਂ 7 ਬੰਦਿਆਂ ਦੀ ਜ਼ਿੰਦਗੀ ਬਚਾਉਣ ਦੇ ਸਮਰੱਥ ਹੁੰਦਾ ਹੈ। There is no absolute contraindication, ਮਤਲਬ ਕੋਈ ਵੀ ਦੇ ਸਕਦਾ ਹੈ। If you are having any cancer disease, autoimmune disease, you are on a blood thinner, active blood pressure is more than 180 100, the weight is less than 50 kg, ਤਾਂ ਤੁਸੀਂ ਇਹ ਸੋਚੋ ਕਿ ਮੈਂ blood donation at that time ਨਹੀਂ ਕਰ ਸਕਦਾ। ਪਰ ਇਸ ਤਰ੍ਹਾਂ ਨਹੀਂ ਹੈ ਕਿ ਮੈਂ ਫਿਊਚਰ ਦੇ ਵਿੱਚ ਜਦੋਂ ਮੈਂ ਫ੍ਰੀ ਹਾਂ, I'm a diabetic। ਮੈਨੂੰ ਕਈਆਂ ਨੇ ਸਵਾਲ ਪੁੱਛਿਆ ਕਿ ਸਾਨੂੰ ਸ਼ੂਗਰ ਹੈ ਜੀ, ਕਿ ਅਸੀਂ ਬਲੱਡ ਦੇ ਸਕਦੇ ਕਿ ਨਹੀਂ ਦੇ ਸਕਦੇ? If you are a diabetic but ਤੁਹਾਡੀ ਸ਼ੂਗਰ ਵੈਲ ਕੰਟਰੋਲਡ ਹੈ, you are able to donate the blood, no problem at all. ਬਾਕੀ ਇਹ ਸਾਰਾ Lions ਕਲੱਬ ਮੋਗਾ ਵਿਸ਼ਾਲ ਦਾ ਉਦਮ ਸੀਗਾ, ਤੁਹਾਡਾ ਸਾਰਿਆਂ ਦਾ, ਸਾਡੀ ਟੀਮ ਦਾ, ਜਿਨ੍ਹਾਂ ਨੇ ਮਿਲ ਕੇ ਸਾਨੂੰ ਇੱਕ ਦੂਜੇ ਨੂੰ ਪ੍ਰੇਰਨਾ ਸਰੋਤ ਦੇ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ। ਬਹੁਤ ਬਹੁਤ ਧੰਨਵਾਦ।
ਗਵਰਨਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੋਸਤੋ, ਲਾਇਨ ਸੱਜਣ, ਲੇਡੀਜ਼, ਜੈਂਟ ਸਾਰੇ ਮਿਲ ਕੇ ਬਲੱਡ ਦੇ ਰਹੇ ਨੇ। ਇੱਕ ਬਲੱਡ ਐਸੀ ਚੀਜ਼ ਹੈ ਜਿਹੜਾ ਕਿਸੇ ਵੀ ਫੈਕਟਰੀ 'ਚ ਬਣਾਇਆ ਨਹੀਂ ਜਾ ਸਕਦਾ। ਇਹ ਸਿਰਫ ਬਲੱਡ ਡੋਨੇਸ਼ਨ ਦੇ ਨਾਲ ਹੀ। 321F ਦਾ ਬਹੁਤ ਹੀ ਪ੍ਰਾਊਡ ਕਲੱਬ ਹੈ ਮੋਗਾ ਵਿਸ਼ਾਲ, ਜਿਹਨੇ ਬਹੁਤ ਵੱਡਾ ਉਪਰਾਲਾ ਕੀਤਾ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਔਰ ਬਹੁਤ ਹੀ ਤਾਦਾਦ 'ਚ ਦੋਸਤ ਕੰਮ ਹੋ ਸਕਦਾ ਹੈ ਔਰ ਜਿੰਨਾ ਆਪਾਂ ਡੋਨੇਟ ਕਰਦੇ ਹਾਂ, ਉਨੀ ਜ਼ਿਆਦਾ ਤੋਂ ਜ਼ਿਆਦਾ ਜ਼ਿੰਦਗੀਆਂ ਬਚਾਉਣ ਦਾ ਕੰਮ ਕਰਦੇ ਹਾਂ। ਲਾਇਨ ਕਲੱਬ ਦਾ ਮੋਟੋ ਵੀ ਇਹ ਹੈ, ਵੀ ਸਰਵ, ਵੀ ਆਪਾਂ ਸੇਵਾ ਕਰਨੀ ਹੈ। ਸੇਵਾ ਕਰਨ ਲਈ ਮੇਰੇ ਖਿਆਲ 'ਚ ਇਹ ਸਭ ਤੋਂ ਵੱਡਾ ਦਾਨ ਹੈ ਬਲੱਡ ਡੋਨੇਸ਼ਨ ਦਾ, ਜਿਹੜਾ ਕਿ ਮੋਗਾ ਵਿਸ਼ਾਲ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੋਗਾ ਵਿਸ਼ਾਲ ਨੂੰ ਇਸ ਲਈ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈਆਂ।
ਗੁਰੂ ਸਾਹਿਬ ਦਾ ਜ਼ਿਕਰ ਕਰਕੇ।
ਅੱਜ ਗੁਰੂ ਸਾਹਿਬ ਦੇ ਦਿਹਾੜੇ ਤੇ ਮੋਗਾ Lions ਕਲੱਬ ਵਿਸ਼ਾਲ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਸਾਨੂੰ ਐਸਐਸਪੀ ਸਾਹਿਬ ਨੇ ਜਿਸ ਤਰ੍ਹਾਂ ਸਹਿਯੋਗ ਦਿੱਤਾ, ਵਿਸ਼ਵਾਸ ਦਿਲਾਇਆ ਤੇ ਇਸ ਤਰ੍ਹਾਂ ਡਾਕਟਰ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਲਾਇਆ, ਜਿਹਦੇ ਨਾਲ ਅਸੀਂ ਇਹ ਸਫਲ ਤਰੀਕੇ ਨਾਲ ਇਹ ਆਪਣਾ ਕੈਂਪ ਕਰ ਰਹੇ ਹਾਂ। ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। Lions ਕਲੱਬ ਮੋਗਾ ਵਿਸ਼ਾਲ ਦੇ ਜਿੰਨੇ ਵੀ ਮੈਂਬਰ ਇੱਥੇ ਆਏ ਆ, ਸਾਰੇ ਵਧਾਈ ਦੇ ਪਾਤਰ ਹੈ। ਮੈਂ ਸਾਰਿਆਂ ਨੂੰ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ।
Thank you CA Sahib.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਤੇ ਸਮਰਪਿਤ Lions ਕਲੱਬ ਵੱਲੋਂ ਮੇਰੇ ਬਹੁਤ ਹੀ ਸਤਿਕਾਰ ਗੁਰਪ੍ਰੀਤ ਵੀਰ ਜੀ, ਕੈਬਰੀ ਸਕੂਲ ਦੇ ਚੇਅਰਮੈਨ ਸਾਹਿਬ ਤੇ ਮੇਰੇ ਹੋਰ ਵੀ ਬਾਂਸਲ ਸਾਹਿਬ ਜਾਂ ਜਿੰਨੇ ਵੀ ਸਾਰੇ ਹੀ ਸਤਿਕਾਰਯੋਗ ਅੱਜ ਸ਼ਖਸੀਅਤਾਂ ਅੱਜ ਗਾਂਧੀ ਰੋਡ ਗਊਸ਼ਾਲਾ ਦੇ ਵਿੱਚ ਖੂਨਦਾਨ ਕਰਨ ਵਾਸਤੇ ਪਹੁੰਚੇ ਮੇਰੇ ਭੈਣ ਭਰਾ, ਸਭ ਨੂੰ ਪਹਿਲਾਂ ਤਾਂ ਜੀ ਆਇਆਂ ਆਖਦਾ ਤੇ ਕਿਉਂਕਿ ਖੂਨਦਾਨ ਮਹਾਂਦਾਨ, ਕਿਉਂਕਿ ਇਹ ਖੂਨਦਾਨ ਕਰਨਾ ਇੱਕ ਬਹੁਤ ਵਧੀਆ ਤੇ ਉਪਰਾਲਾ ਚੰਗਾ ਹੈ, ਕਿਉਂਕਿ ਜਿੱਥੇ ਨਾਲ ਖੂਨਦਾਨ ਕਰਨ ਤੇ ਨਵੇਂ ਸੈੱਲ ਬਣਦੇ ਆ, ਨਵੀਂ ਜ਼ਿੰਦਗੀ ਮਿਲਦੀ ਹੈ, ਕਿਉਂਕਿ ਉਹਨਾਂ ਲੋੜਵੰਦ ਭਰਾਵਾਂ ਨੂੰ ਜਿਹੜੇ ਵਿਚਾਰੇ ਤੜਫਦੇ ਫਿਰਦੇ ਆ, ਉਹਨਾਂ ਨੂੰ ਸਾਡੇ ਭੈਣ ਭਰਾ, ਸਾਡੇ ਵੀਰ, ਸਾਡੇ ਡਾਕਟਰ ਸਾਹਿਬ ਸੋਢੀ ਜੀ ਜਾਂ ਹੋਰ ਵੀ ਭੈਣ ਭਰਾਵਾਂ ਨੇ ਜਿਹੜਾ ਕਿ ਖੂਨਦਾਨ ਕੀਤਾ ਤੇ ਅੱਜ ਉਹਨਾਂ ਲੋੜਵੰਦ ਭੈਣ ਭਰਾਵਾਂ ਨੂੰ ਇਹ ਖੂਨਦਾਨ ਜੋ, ਕਿਉਂਕਿ ਬਹੁਤ ਵੱਡੀ ਮਾਤਰਾ ਤੇ ਖੂਨਦਾਨ ਅੱਜ ਕੈਂਪ ਇੱਥੇ ਲਗਾਇਆ ਜੇਕਰ ਕੋਈ Lions ਕਲੱਬ ਦਾ ਬਹੁਤ ਧੰਨਵਾਦ ਕਰਦਾ, ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਭੈਣ ਭਰਾਵਾਂ ਨੇ, ਸਾਡੇ ਵੀਰਾਂ ਨੇ, ਸਾਡੇ ਚੇਅਰਮੈਨ ਸਾਹਿਬ, ਬਾਂਸਲ ਸਾਹਿਬ, ਕਿਉਂਕਿ ਇੱਕ ਇੱਕ ਕਦਮ ਚੱਲ ਕੇ ਆਏ ਸਾਡੇ ਭੈਣ ਭਰਾ, ਕਿਉਂਕਿ ਜਿੱਥੇ ਐਡੀਆਂ ਵੱਡੀਆਂ ਸ਼ਖਸੀਅਤਾਂ ਅੱਜ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ, ਇੱਕ ਨਿਮਾਣਾ ਜਿਹਾ ਤੁਹਾਡਾ ਭਰਾ ਵੀ ਇਸ ਖੂਨਦਾਨ ਕੈਂਪ ਵਿੱਚ ਹਾਜ਼ਰੀ ਲਾਏ, ਉੱਥੇ ਹੀ ਹਿੰਦ ਦੀ ਚਾਦਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰਦਾ ਤੇ ਉਸ ਸ਼ਰਧ ਦੇ ਫੁੱਲ ਭੇਂਟ ਕਰਦਾ ਤੇ ਹਮੇਸ਼ਾ ਹੀ ਸ਼ੀਸ਼ ਝੁਕਾਉਂਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ। ਤੇ ਇਹੋ ਜਿਹੇ ਸਾਡੇ ਭੈਣ ਭਰਾ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, Lions ਕਲੱਬ ਨੇ ਅੱਜ ਜਿਹੜਾ ਕਿ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਕੰਮ ਆ। ਧੰਨਵਾਦ ਕਰ ਸੱਚੇ ਪਾਤਸ਼ਾਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਸਭ ਤੋਂ ਪਹਿਲਾਂ Lions ਕਲੱਬ ਮੋਗਾ ਵਿਸ਼ਾਲ ਦੀ ਜਿਹੜੀ ਬਹੁਤ ਹੀ ਯਤਨਸ਼ੀਲ ਟੀਮ ਹੈ, ਉਹਨਾਂ ਦੀ ਸੋਚ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਤੇ ਬਲੱਡ ਡੋਨੇਸ਼ਨ ਕੈਂਪ ਰੱਖ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਤੇ ਬਲੱਡ ਡੋਨਰਸ ਨੂੰ ਆਸ਼ੀਰਵਾਦ ਪ੍ਰਾਪਤ ਕਰਵਾਇਆ। ਸੋ ਦੋਸਤੋ, ਜਿਹੜਾ ਬਲੱਡ ਦਾ ਦਾਨ ਹੈ, ਉਹ ਮਹਾਂਦਾਨ ਹੈ। ਇਹ ਕਿਸੇ ਨਾ ਕਿਸੇ ਨੂੰ ਜ਼ਿੰਦਗੀ ਦੇ ਸਕਦਾ, ਜਿਹੜੀ ਕਿ ਬਹੁਤ ਮਹੱਤਵਪੂਰਨ ਹੈ ਪਰਿਵਾਰਾਂ ਦੇ ਲਈ। ਸੋ ਦੋਸਤੋ, ਬਹੁਤ ਬਹੁਤ ਸਾਡੇ Lions ਕਲੱਬ ਮੋਗਾ ਦੀ ਟੀਮ ਵਧਾਈ ਦੀ ਪਾਤਰ ਹੈ। ਨਾਲ ਸਾਡੇ ਵੂਮਨ ਸਮਾਈਲ ਨੇ ਵੀ ਯੋਗਦਾਨ ਦਿੱਤਾ, ਉਹ ਵੀ ਬਹੁਤ ਵਧਾਈ ਦੇ ਪਾਤਰ ਨੇ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ।
ਮਾਈਕ ਦੇ।
ਲਓ ਸਰ।
ਗੁਰਪ੍ਰੀਤ ਭਾਜੀ, ਜਦੋਂ ਆਪਾਂ ਬਲੱਡ ਡੋਨੇਸ਼ਨ ਦਾ ਇਹ ਬੀੜਾ ਚੱਕਿਆ ਸੀ ਨਾ, ਤੇ ਸਟਾਰਟਿੰਗ ਦੇ ਵਿੱਚ ਆਪਾਂ ਇਹ ਸੋਚ ਰਹੇ ਸੀ ਕਿ ਬੰਦੇ ਕਿੱਥੋਂ ਇਕੱਠੇ ਕਰਨਗੇ।
ਹਾਂਜੀ ਸਰ।
ਜਿਹੜੀਆਂ ਕੁਝ ਫੋਰਸਾਂ ਜਿਹੜੀਆਂ ਕਿ ਆਪਣੇ ਆਲੇ ਦੁਆਲੇ ਖੜ੍ਹੀਆਂ, ਉਹਨਾਂ ਵਿੱਚੋਂ ਗੋਕਾ ਕੈਟਲ ਫੀਡ, ਮੇਰੇ ਛੋਟੇ ਬ੍ਰਦਰ ਵਿਸ਼ਾਲਪੁਰੀ ਤੇ ਜੀਐਸ ਸੋਢੀ ਸਰ, 21 ਬੰਦੇ ਉਹਨਾਂ ਦੇ ਸਹਿਯੋਗ ਨਾਲ, ਚਲੋ ਸਾਡਾ ਆਪਣਾ ਹੌਸਪੀਟਲ ਹੈ, 31 ਬੰਦੇ ਸਾਡੇ ਸਹਿਯੋਗ ਨਾਲ, ਜਿਹੜੇ ਲਾਲ ਕੈਪਾਂ ਵਾਲੇ ਸਾਰੇ ਤੁਹਾਨੂੰ ਨਜ਼ਰ ਆ ਰਹੇ ਹੋ, ਉਹ ਸਾਰੀ ਆਪਣੀ ਟੀਮ ਦੇ ਮੈਂਬਰ ਹੈ।
ਸਾਰੇ ਉੱਪਰ ਕੈਮਰਾ ਘੁਮਾਈ।
ਤੇ ਅਸੀਂ ਬਹੁਤ ਧੰਨਵਾਦੀ ਹਾਂ ਗੋਕਾ ਕੈਟਲ ਫੀਡ ਜੀਪੀਜੀ ਇੰਡਸਟਰੀਜ਼ ਦੇ, ਜਿਨ੍ਹਾਂ ਨੇ ਆਪਣੇ ਵੱਡਮੁੱਲੇ ਟਾਈਮ ਚੋਂ ਕੱਢ ਕੇ ਆਪਣੀ ਪੂਰੀ ਟੀਮ ਨੂੰ ਸਾਡੇ ਕਲੱਬ ਦੇ ਨਾਲ ਸਹਿਯੋਗ ਦੇਣ ਲਈ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਕੀਤਾ। Thank you so much, thank you.
Doctor ਸਾਹਿਬ, ਜਿੱਥੇ ਤੁਹਾਡੇ ਵੱਲੋਂ ਸਹਿਯੋਗ ਮਿਲਿਆ, BR fashion ਵੱਲੋਂ ਵੀ ਬਹੁਤ ਯੋਗਦਾਨ ਮਿਲਿਆ, ਹੋਰ ਵੀ ਸਮਾਜ
ਅਸੀਂ Lions ਕਲੱਬ ਮੋਗਾ ਵਿਸ਼ਾਲ ਵੱਲੋਂ ਇਹਨਾਂ ਦਾ ਗੋਕਾ ਫੀਡ ਵਾਲੇ ਆਪਣੇ ਰਾਜਾ ਜੀ ਦਾ ਤੇ ਪੁਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਇਹ ਖੂਨਦਾਨ ਮਹਾਂਦਾਨ ਹੈ।
ਹਾਂਜੀ, ਹਾਂਜੀ, ਹਾਂਜੀ। ਸੰਜੀਵ ਜੀ ਵੀ ਆ ਗਏ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਰ, ਕੀ ਕਹਿਣਾ ਚਾਹੋਗੇ?
ਬਸ ਜੀ, ਬਲੱਡ ਦਾਨ ਬਹੁਤ ਵਧੀਆ ਗੱਲ ਆ ਜੀ।